ਮੁਰਦਾਬਾਦ, ਮੁਰਦਾਬਾਦ। ਨਗਰ ਪੰਚਾਇਤ ਮਾਹਿਲਪੁਰ ਮੁਰਦਾਬਾਦ, ਮੁਰਦਾਬਾਦ।
ਹਾਂਜੀ ਸਰ, ਆਪਾਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦੇ ਹੈਗੇ ਆ ਕਿ ਜਿਹੜਾ ਪ੍ਰੋਟੈਸਟ ਚੱਲ ਰਿਹਾ, ਇਹਦਾ ਕੀ ਕਾਰਨ ਹੈ ਜੀ, ਛੋਟੇ ਸ਼ਬਦਾਂ 'ਚ।
ਸਭ ਤੋਂ ਪਹਿਲਾਂ ਮੈਂ ਮੀਡੀਆ ਦਾ ਧੰਨਵਾਦ ਕਰਨਾ ਚਾਹੁੰਦਾ ਔਰ ਮੈਂ ਆਪਣੇ ਸਮਾਜ ਦੇ ਨਾਲ ਆ। ਮੈਂ ਇੱਥੋਂ ਕਾਉਂਸਲਰ ਵੀ ਆ। ਹਾਊਸ ਦੇ ਵਿੱਚ ਮੈਂ ਥੋੜ੍ਹਾ ਲੇਟ ਹੋ ਗਿਆ ਸੀ। ਮੀਟਿੰਗ ਦੇ ਵਿੱਚ ਜਿਹੜਾ ਮਤਾ ਸੀ ਉਹ ਲੰਘ ਚੁੱਕਾ ਸੀ ਤੇ ਮੈਂ ਜਦੋਂ ਆ ਕੇ ਪੁੱਛਿਆ, ਕਹਿੰਦੇ ਜੀ ਓਕੇ ਹੋ ਗਿਆ। ਤੇ ਉਸ ਤੋਂ ਬਾਅਦੋਂ ਚਲੋ ਜਦੋਂ ਮੈਨੂੰ ਪਤਾ ਲੱਗਾ ਵੀ ਪੰਜਾਂ ਦਾ ਮਤਾ ਪਿਆ, ਪਰ ਮੇਰੇ ਮਨ ਦੇ ਅੰਦਰ ਵੀ ਬੜਾ ਰੋਸ ਸੀ ਔਰ ਮੇਰੇ ਸਮਾਜ ਵੀ ਇਸ ਟਾਈਮ ਪੂਰਾ ਰੋਸ ਦੇ ਵਿੱਚ ਆ। ਹੁਣ ਇੱਕ ਹਾਊਸ ਦੇ ਅੰਦਰ ਇੱਕ ਇੰਨੀ ਕੁ ਪਾਵਰ ਆ ਵੀ ਹਾਊਸ ਇੱਕਦਮ 72 ਘੰਟੇ ਬਾਅਦ ਦੁਬਾਰਾ ਜਿਹੜੀ ਆ ਉਹ ਮੀਟਿੰਗ ਬੁਲਾ ਕੇ ਇਹਨਾਂ ਦਾ ਮਸਲਾ ਹੱਲ ਕਰ
ਕੀ ਕਾਰਨ ਹੈ ਉਸ ਮੀਟਿੰਗ ਦਾ? ਉਸ ਮੀਟਿੰਗ ਦਾ ਪਰਪਸ ਕੀ ਹੈ?
ਪਰਪਸ ਇਹ ਹੈ ਵੀ ਸਾਡਾ ਜਿਹੜਾ ਸੱਤ ਬੰਦਿਆਂ ਨੂੰ ਰੈਗੂਲਰ ਕਰਨ ਦੇ ਲਈ ਸਰਕਾਰ ਨੇ ਇੱਕ ਪਾਲਿਸੀ ਦਿੱਤੀ ਸੀ ਵੀ ਜਿਹਦੇ ਵਿੱਚ ਸੱਤ ਬੰਦੇ ਜਿਹੜੇ ਆ ਸਫਾਈ ਸੇਵਕ ਉਹ ਰੈਗੂਲਰ ਹੋ ਸਕਦੇ ਸੀ, ਜਿਸ ਦੇ ਵਿੱਚੋਂ ਸਿਰਫ ਪੰਜਾਂ ਦਾ ਮਤਾ ਭੇਜਿਆ ਗਿਆ ਔਰ ਦੋ ਬੰਦਿਆਂ ਨੂੰ ਪੈਂਡਿੰਗ ਕੀਤਾ ਗਿਆ, ਜਿਸ ਦੇ ਲਈ ਪੂਰੇ ਜਿਹੜਾ ਸਫਾਈ ਸੇਵਕ, ਪੂਰਾ ਜਿਹੜਾ ਸਫਾਈ ਸੇਵਕ ਆ ਮਾਹਿਲਪੁਰ ਦਾ, ਉਹਦੇ ਅੰਦਰ ਇੱਕ ਰੋਸ ਆ ਬਈ ਵਾਲਮੀਕਨ
ਜਿਹਦੇ ਵਿੱਚੋਂ ਪੰਜਾਂ
ਕੀ ਕਾਰਨ ਦੱਸ ਰਹੇ ਆ ਕਿ ਦੋ ਬੰਦਿਆਂ ਨੂੰ ਇਹ ਜਿਹੜੇ ਆਰਡਰ ਮੁਹੱਈਆ ਕਿਉਂ ਨਹੀਂ ਕਰ ਰਹੇ?
ਉਹਦੇ ਵਿੱਚ ਕੁਝ ਡਿਫਰੈਂਟ ਸੀਗਾ।
ਕੀ different?
Date of birth ਦਾ ਕੁਝ ਡਿਫਰੈਂਟ ਸੀ ਮਾਂ ਤੇ ਬੇਟੇ ਦਾ।
ਉਹਦੇ ਬਾਰੇ ਉਹਦੇ ਬਾਰੇ ਚ ਈਓ ਸਾਹਿਬ ਕੀ ਕਹਿ ਰਹੇ ਨੇ?
ਹੁਣ ਇੱਕ ਐਮਰਜੈਂਸੀ ਜਿਹੜੀ ਮੀਟਿੰਗ ਆ ਉਹ ਬੁਲਾਉਣ ਦਾ ਸਾਨੂੰ ਵਾਅਦਾ ਕੀਤਾ, ਪਰ ਜਿਹੜਾ ਵਾ ਮੇਰਾ ਸਮਾਜ ਤੇ ਮੇਰੇ ਲੋਕ, ਮੈਂ ਇਹਨਾਂ ਦੇ ਨਾਲ ਆ।
ਜਦ ਤੱਕ ਉਹ ਮੀਟਿੰਗ ਹੋਣੀ
ਦੇਖੋ, ਮੈਂ ਹਾਊਸ ਦਾ ਮੈਂਬਰ ਵੀ ਆ, ਹਾਊਸ ਦਾ ਮੈਂਬਰ ਵੀ ਆ, ਪਰ ਮੈਂ ਆਪਣੇ ਸਮਾਜ ਦਾ ਸਿਪਾਹੀ ਵੀ ਹਾਂ। ਤੇ ਮੈਂ ਜਿੱਦਾਂ ਮੇਰਾ ਸਮਾਜ ਹੁਕਮ ਲਾਏਗਾ ਮੈਂ ਉਹਦੇ ਨਾਲ ਆ। ਔਰ ਇੱਕ ਹੀ ਗੱਲ ਹੈ ਵੀ ਮੈਂ ਆਪਣੇ ਦਿਲੋਂ ਇਹ ਗੱਲ ਕਹਿਣੀ ਚਾਹੁੰਦਾ ਵੀ ਮੀਟਿੰਗ ਜਿਹੜੀ ਆ ਚਾਹੇ ਕੱਲ੍ਹ ਬੁਲਾ ਲਓ, ਪਰ ਇਹ ਆ ਵੀ ਜਿੰਨਾ ਚਿਰ ਮੀਟਿੰਗ ਨਹੀਂ ਹੋਏਗੀ ਓਨਾ ਚਿਰ ਇਹ ਕੰਮ ਜਿਹੜਾ ਬੰਦ ਰਹੇਗਾ।
ਹਾਂਜੀ, ਕੀ ਕਹਿਣਾ ਚਾਹਾਂਗਾ ਮੈਂ ਇਹਦੇ ਬਾਰੇ ਵਿੱਚ ਕਿ ਜਦ ਤੱਕ ਇਹ ਕੋਈ ਵੀ ਫੈਸਲਾ ਨਹੀਂ ਹੋ ਰਿਹਾ, ਉਦ ਤੱਕ ਕੀ ਇਹ ਮਾਹਿਲਪੁਰ ਜਿਹੜਾ ਹੈਗਾ ਸਫਾਈ ਕਰਮਚਾਰੀ ਕੰਮ ਕਰਨਗੇ ਜਾਂ ਨਹੀਂ?
ਜਦ ਤੱਕ ਸਰ, ਹਾਂਜੀ। ਨਹੀਂ ਸਰ, ਬਿਲਕੁਲ ਨਹੀਂ ਕੰਮ ਕਰਨਗੇ। ਜਦ ਤੱਕ ਸਾਡੇ ਹੱਥ 'ਚ ਕੋਈ ਕੁਝ ਨਹੀਂ ਹੋ ਆ ਰਿਹਾ, ਉਦ ਤੱਕ ਕੋਈ ਕੰਮ ਨਹੀਂ ਕੀਤਾ ਜਾਏਗਾ।
ਪੰਜਾਬ ਸਰਕਾਰ ਮੁਰਦਾਬਾਦ। ਨਗਰ ਪੰਚਾਇਤ ਮਾਹਿਲਪੁਰ ਮੁਰਦਾਬਾਦ। ਨਗਰ ਪੰਚਾਇਤ ਮਾਹਿਲਪੁਰ ਮੁਰਦਾਬਾਦ।
ਹਾਂਜੀ, ਈਓ ਸਾਹਿਬ ਮਾਹਿਲਪੁਰ, ਅੱਜ ਕੁਝ ਹੰਗਾਮਾ ਹੋ ਰਿਹਾ ਆਪਣੇ ਕਮੇਟੀ ਘਰ ਦੇ ਵਿੱਚ। ਕੁਝ EMPLOYEES ਜਿਹੜੇ ਹੈਗੇ ਆਪਣੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਇੱਥੇ ਦਫ਼ਤਰ ਦੇ ਵਿੱਚ ਜਿਹੜਾ ਹੈਗਾ ਪ੍ਰੋਟੈਸਟ ਕਰ ਰਹੇ ਆ। ਇਹਦੇ ਬਾਰੇ ਚ ਕੀ ਕਹਿਣਾ ਚਾਹੋਗੇ ਤੁਸੀਂ?
ਨਹੀਂ, ਇਹਦੇ ਬਾਰੇ 'ਚ ਇੱਦਾਂ ਸੀ ਕਿ ਇੱਕ ਆਪਣੇ ਸਫਾਈ ਸੇਵਕਾਂ ਦੇ ਰਿਕਰੂਟਮੈਂਟ ਦਾ ਮਸਲਾ ਸੀਗਾ।
ਤੇ ਉਹਦੇ 'ਚ ਆਪਾਂ ਜਿੱਦਾਂ ਜਿਹਨਾਂ ਦਾ ਪ੍ਰੋਬੇਸ਼ਨ ਖਤਮ ਹੋ ਗਿਆ, ਉਹਨਾਂ ਨੂੰ ਆਪਾਂ ਕਮੇਟੀ ਆਪਣੇ ਅੰਡਰ ਲੈਣਾ ਚਾਹੁੰਦੀ ਸੀ, ਮਤਲਬ ਕਿ ਉਹਦਾ ਰੈਜ਼ੋਲਿਊਸ਼ਨ ਪਾਇਆ ਤੇ ਉਹਦੇ ਰਿਗਾਰਡਿੰਗ ਹੀ ਥੋੜੀ ਜਿੱਦਾਂ ਕਹਿ ਲਓ ਕਿ ਮਿਸਅੰਡਰਸਟੈਂਡਿੰਗ ਆ, ਉਹਦੇ ਰਿਗਾਰਡਿੰਗ ਆਪਾਂ ਮਤਲਬ ਕਿ ਅਕਾਊਂਟੈਂਟ ਸਾਹਿਬ ਆਪਾਂ ਸਾਰਿਆਂ ਨੂੰ ਬੁਲਾ ਕੇ ਇਹਦੇ ਬਾਰੇ ਡਿਸਕਸ।
ਮਿਸਅੰਡਰਸਟੈਂਡਿੰਗ ਜਿਹੜੀ ਹੈਗੀ ਆ ਗਵਰਨਮੈਂਟ ਨੂੰ ਆ ਕਿ EMPLOYEES ਨੂੰ ਆ?
ਇਦਾਂ ਮਿਸਅੰਡਰਸਟੈਂਡਿੰਗ EMPLOYEES ਨੂੰ ਹੈ ਥੋੜੀ ਕਿ ਜਿੱਦਾਂ ਹੈਗਾ ਕਿ ਆਪਾਂ ਉਹਨਾਂ ਦਾ ਵਿਤਕਰਾ ਕਰਦੇ ਪਏ ਹਾਂ, ਜਦ ਕਿ ਜੇ ਆਪਾਂ ਸੱਤ ਜਿੱਥੇ ਰੱਖ ਸਕਦੇ ਸੀ, ਆਪਾਂ ਪੰਜ ਕੀਤੇ, ਜਿਨ੍ਹਾਂ ਦਾ ਕੋਈ ਇਸ਼ੂ ਮਤਲਬ ਕਿ ਨਹੀਂ ਸੀ ਕੋਈ, ਜਿਹੜਾ ਸਾਨੂੰ ਸੀਗਾ ਕਿ ਜਿਹੜੇ ਕਰ ਸਕਦੇ ਆ। ਹੁਣ ਦੋ ਚ ਸਾਨੂੰ ਥੋੜਾ ਉਹਦੇ ਲਈ ਸਾਨੂੰ ਪੈਂਡਿੰਗ ਰੱਖਿਆ ਗਿਆ, ਉਸ ਵੱਲੋਂ ਮਨਾ ਵੀ ਨਹੀਂ ਕੀਤਾ ਗਿਆ, ਪੈਂਡਿੰਗ ਰੱਖਿਆ ਗਿਆ।
ਕਿਉਂ ਰੱਖਿਆ ਗਿਆ ਪੈਂਡਿੰਗ?
ਉਹਦੇ 'ਚ ਥੋੜੇ ਸਾਨੂੰ ਡਾਕੂਮੈਂਟੇਸ਼ਨ ਦੀ ਕਮੀ ਸੀਗੀ।
ਕੀ ਕਮੀ ਸੀ ਜੀ?
ਕਮੀ ਥੋੜਾ ਸਾਨੂੰ ਉਹਦੇ 'ਚ ਬਰਥ ਸਰਟੀਫਿਕੇਟ, ਜਿੱਦਾਂ ਕਹ ਲਓ ਜਿਹੜੇ ਦੋ EMPLOYEE ਸੀ, ਮਦਰ ਤੇ ਹੈਗੇ ਆਪਣੇ ਸਨ ਹੈ, ਉਹਨਾਂ ਦੇ ਥੋੜੇ ਏਜ ਡਿਫਰੈਂਸ ਦਾ ਥੋੜਾ ਡਾਊਟ ਸੀਗਾ।
ਕਿੰਨਾ ਕੁ ਫਰਕ ਹੈ ਜੀ?
ਫਰਕ ਰਫਲੀ 8-9 ਸਾਲ ਹੈਗਾ ਆ ਜਿੱਦਾਂ ਏਜ ਦਾ।
ਬਰਥ ਦਾ 8 ਸਾਲ ਦਾ?
ਦੋਵਾਂ ਦੇ, ਹਾਂਜੀ, ਦੋਵਾਂ ਦੇ ਬਰਥ ਦਾ ਜਿੱਦਾਂ ਮਤਲਬ ਕਿ ਏਜ ਡਿਫਰੈਂਸ, ਉਹਦੇ ਰਿਗਾਰਡਿੰਗ ਹੀ ਆਪਾਂ ਸੌਰਟ ਆਊਟ ਕਰਨ ਨੂੰ ਆਪਾਂ ਅਕਾਊਂਟੈਂਟ ਸਾਹਿਬ ਨਾਲ ਅੱਜ ਆਪਾਂ ਮੀਟਿੰਗ ਕਰਨੀ ਸੀਗੀ ਕਿ ਇਹ ਕਿੱਦਾਂ ਕਰੀਏ।
ਕੀ ਬਾਤ ਜੀ। ਸਰ, ਵਰਕਰਸ ਦਾ ਜਿਹੜਾ ਕਹਿਣਾ ਹੈਗਾ, ਉਹ ਕਹਿੰਦੇ ਹੈਗੇ ਕਿ ਜੇ ਨਹੀਂ ਤੁਸੀਂ ਦੋਹਾਂ ਨੂੰ ਨਹੀਂ ਕਰਨਾ ਤਾਂ ਇੱਕ ਨੂੰ ਕਰ ਲਓ।
ਹਾਂਜੀ, ਆਪਾਂ ਉਹਦਾ ਹੀ ਪ੍ਰੋਸੀਜਰ ਹੈ, ਪ੍ਰੋਸੀਜਰ ਉਹੀ ਕਹਿਣਾ, ਜਿਹੜੇ ਪੰਜ ਸੀਗੇ ਉਹ ਸਟੇਟ ਵੇ ਹੋ ਗਏ, ਹਾਊਸ ਨੇ ਕਰਤੇ, ਉਹ ਆਪਾਂ ਭੇਜਤੇ ਕਿ ਜਿਹੜਾ ਬਣਦਾ ਉਹ ਮਤਲਬ ਕਿ ਕਰ ਲਏ। ਜਿਹੜੇ ਦੋ ਹੈ ਉਹੀ ਇਹਨਾਂ ਡਿਸਕਸ ਕਰਨਾ ਸੀ ਕਿ ਕਿੱਦਾਂ ਇੱਕ ਬੰਦੇ ਨੂੰ ਰੱਖ ਕੇ ਤੇ ਦੂਜੇ ਨੂੰ ਆਪਾਂ ਮਤਲਬ ਕਿ ਐਡਜਸਟ ਕਰ ਸਕੀਏ।
ਠੀਕ ਹੈ ਸਰ, ਆਪਾਂ ਇੱਕ ਇਹ ਕਹਿੰਦੇ ਹੈਗੇ ਆ ਕਿ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ, ਕੋਈ ਮੰਨ ਲਓ ਗਵਰਨਮੈਂਟ ਛੁੱਟੀ ਹੁੰਦੀ ਆ, ਸਾਨੂੰ ਉਹਦੇ ਸਪੈਸ਼ਲ ਕੋਈ 1000 ਦੇ ਕਰੀਬ ਪੈਸੇ ਮਿਲਦੇ ਆ, ਉਹਨਾਂ ਵਿੱਚੋਂ ਅੱਜ ਤੱਕ ਕੋਈ ਪੈਸਾ ਨਹੀਂ ਮਿਲਿਆ।
ਕਿਸ
ਇਹਦੇ ਬਾਰੇ 'ਚ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਇਹਦੇ ਬਾਰੇ ਹੁਣ ਉਹੀ ਇੱਕ ਵਾਰੀ ਡਿਸਕਸ਼ਨ ਕਰਕੇ ਕਿ ਕਿੱਦਾਂ ਇਹਨਾਂ ਦੇ ਮਤਲਬ ਕਿ ਖਾਤੇ 'ਚ ਕੋਈ ਆਇਆ ਕਿ ਨਹੀਂ ਆਇਆ, ਜਾਂ ਕੋਈ ਪਾਲਿਸੀ ਹੈ, ਕੋਈ ਸਪੈਸੀਫਿਕ ਹੈਗਾ ਕੇਸ, ਸਾਨੂੰ ਦੱਸ ਦਿਓ, ਆਪਾਂ ਦੇਖ ਲੈਂਦੇ ਹਾਂ ਕਿ ਕਿਸ ਕਿਸ ਪ੍ਰੋਗਰਾਮ ਦੀ ਜਿੱਦਾਂ ਗੱਲ ਕਰਦੇ।
ਵੈਸੇ ਤੁਹਾਡੇ ਅੰਡਰ ਹੈ ਇਹ ਗੱਲ ਆਪਾਂ ਕਹਿ ਸਕਦੇ ਹਾਂ ਕਿ ਮਤਲਬ ਉਹ ਪੈਸੇ ਨਹੀਂ ਆਏ ਤਾਂ ਕੀ ਉਹਦੇ ਜ਼ਿੰਮੇਵਾਰ ਤੁਸੀਂ ਹੋ?
ਨਹੀਂ, ਇਹ ਤਾਂ ਸਰਕਾਰ ਦੀ ਜੋ ਕੋਈ ਗ੍ਰਾਂਟ ਆਏਗੀ, ਜਿਵੇਂ ਸਮੇਂ-ਸਮੇਂ 'ਤੇ ਆਉਂਦੀ ਹੈ, ਚਾਹੇ ਕੱਚੇ ਘਰਾਂ ਦੇ ਹੋ ਗਏ ਜਾਂ PM Svanidhi ਦੇ, ਆਪਾਂ ਕੋਸ਼ਿਸ਼ ਕਰੀਦੀ ਕਿ ਆਪਣੇ ਮੁਲਾਜ਼ਮ ਜਿਹੜੇ ਹੈਗੇ ਉਹ ਫਾਇਦਾ ਚੱਕਣ, ਕਿ ਇਹਨੂੰ ਕੱਚੇ ਘਰਾਂ 'ਚ ਪੈਸੇ ਚਾਹੀਦੇ, ਆਪਾਂ ਉਹਨਾਂ ਦਾ ਕੇਸ ਪਾ ਕੇ ਭੇਜਦੇ ਹਾਂ। ਬਟ ਐਜ਼ ਸੱਚ ਕੋਈ ਸਪੈਸੀਫਿਕ ਕੰਮ ਜਾਂ ਕੋਈ ਗ੍ਰਾਂਟ ਆ, ਦੇਖ ਕੇ ਪਤਾ ਚੱਲੇਗਾ ਕਿਹੜੀ ਗ੍ਰਾਂਟ ਆਈ ਸੀਗੀ ਤੇ ਆਪਾਂ ਜਿਹੜੀ ਮਤਲਬ ਜਿਵੇਂ ਕਹਿ ਰਹੇ ਆ ਕਿ ਨਹੀਂ ਮਿਲੇ, ਉਹ ਦੇਖਣਾ ਪਵੇਗਾ।
ਸਾਰੇ ਪ੍ਰੋਟੈਸਟ ਖਤਮ ਕਰਨ ਵਾਸਤੇ ਤੁਸੀਂ ਵਰਕਰਸ ਨੂੰ ਕੀ ਕਹਿਣਾ ਚਾਹੁੰਦੇ ਹੋ?
ਵਰਕਰਸ ਨੂੰ ਇਹੀ ਸਲਾਹ ਦੇਵਾਂ ਕਿ ਇਹ ਜਿਹੜੀ ਮਤਲਬ ਕਿ ਇਹਨਾਂ ਨੂੰ ਲੱਗ ਰਿਹਾ ਕਿ ਆਪਾਂ ਮਤਲਬ ਕਿ ਜਿੱਦਾਂ ਇਹਨਾਂ ਵਿਤਕਰਾ ਕਰ ਰਹੇ ਹਾਂ, ਇਦਾਂ ਦੀ ਕੋਈ ਗੱਲ ਨਹੀਂ।
ਬਿਹਤਰ ਕਰ।
ਜਿਨ੍ਹਾਂ ਦਾ ਕੰਮ ਬਿਲਕੁਲ ਸੀਗਾ, ਜਿਹੜੇ ਸਾਨੂੰ ਅਨਨੈਸੈਸਰੀ ਡਿਲੇ ਨਾ ਹੁੰਦਾ, ਆਪਾਂ ਉਹਨਾਂ ਨੂੰ ਜੁਆਇਨ ਕਰਾ ਲਿਆ। ਜਿਹਨਾਂ ਦੀ ਕਮੀ ਪੇਸ਼ੀ ਹੈਗੀ ਆ, ਆਪਾਂ ਉਹਨਾਂ ਨੂੰ ਉਹੀ ਗਾਈਡ ਕਰਕੇ ਕਿ ਕਿੱਦਾਂ ਤੁਸੀਂ ਕਰ ਸਕਦੇ ਹੋ, ਆਪਾਂ ਉਹਨਾਂ ਨੂੰ ਫਰਦਰ ਮੀਟਿੰਗ 'ਚ ਰੱਖ ਕੇ ਆਪਾਂ ਕਰਾ ਲਾਂਗੇ, ਕਿਉਂਕਿ ਸਾਡੇ ਨਾਲ ਇਹ ਕੰਮ ਕਰਦੇ ਅੱਜ ਦੇ ਨਹੀਂ, ਕਾਫੀ ਟਾਈਮ ਤੋਂ ਜੁੜੇ ਆ ਤੇ ਸਾਡੀ ਇਹ ਨਹੀਂ ਹੈਗੀ ਸੋਚ ਕਿ ਆਪਾਂ ਇਹਨਾਂ ਨੂੰ ਇੰਨਾ ਵਿਤਕਰਾ ਕਰੀਏ ਕਿਸੇ ਤਰ੍ਹਾਂ ਦਾ।
ਸਰ ਜਿਹੜੀ ਇਹ ਮੀਟ ਜੀ ਸਰ, ਜਿਹੜੀ ਮੀਟਿੰਗ ਆਪਾਂ ਤੁਸੀਂ ਮਤਲਬ ਪ੍ਰੋਟੈਸਟ ਹੋ ਰਿਹਾ, ਉਹਦੇ ਪ੍ਰਤੀ ਜਿਹੜੀ ਮੀਟਿੰਗ ਹੈਗੀ, ਕੋਈ ਐਮਰਜੈਂਸੀ ਮੀਟਿੰਗ ਕਰਾਂਗੇ ਆਪਾਂ ਕਿ ਵੈਸੇ ਜਿੱਦਾਂ ਆਮ ਚੱਲਦੀ ਹੈਗੀ ਆ? ਕਿਉਂਕਿ ਮੈਨੂੰ ਲੱਗਦਾ ਕਿ ਬਾਹਰ ਦੇ ਹਾਲਾਤ ਹੈਗੇ ਆ ਵਰਕਰਸ ਦੇ ਬਹੁਤੇ ਖਤਰੇ ਹੈਗੇ, ਉਹ ਜਿਹੜਾ ਹੈਗਾ ਪ੍ਰੋਟੈਸਟ ਬੜਾ ਜ਼ਿਆਦਾ ਮਤਲਬ
ਇਹਦੇ ਬਾਰੇ ਕਿਉਂਕਿ ਮੀਟਿੰਗ ਇਹਦੇ ਬਾਰੇ ਪ੍ਰਧਾਨ ਜੀ ਅਤੇ ਐਮਸੀ ਸੰਬੰਧ ਸਾਰੇ ਐਮਸੀ ਨਾਲ ਮਤਲਬ ਕਿ ਡਿਸਕਸ਼ਨ ਕਰਕੇ ਹੀ ਕੋਈ ਨੈਕਸਟ ਸਟੈਪ ਹੋ ਸਕਦਾ ਆ, ਮਤਲਬ ਕਿ ਕਦੋਂ ਰੱਖਣੀ ਆ ਜਾਂ ਕਿੱਦਾਂ ਏਜੰਡਾ ਜਾਰੀ ਕਰਨਾ।
ਕੀ ਤੁਸੀਂ ਇਹਦਾ ਸਮਾਂ ਦਿਓਗੇ ਵਰਕਰਸ ਨੂੰ?
ਬੈਠੋ ਜੀ।
ਸਮਾਂ ਮੈਂ ਮੀਟਿੰਗ ਦਾ ਸਮਾਂ ਹੈਗਾ ਤਾਂ ਹਾਊਸ ਕੰਪੀਟੈਂਟ ਮੀਟਿੰਗ ਰੱਖਣ ਲਈ ਕਿ ਜਿੱਦਾਂ ਮੇਰੇ ਐਂਡ ਤੋਂ ਜਿੱਦਾਂ ਕਰੋ ਆਪਾਂ ਤਾਂ ਨਾਲ ਇਹਨਾਂ ਦੇ, ਬਟ ਹਾਊਸ ਦੀ ਮਤਲਬ ਕਿ ਸੂਚਨਾ ਤੋਂ ਬਾਅਦ ਹੀ ਮੀਟਿੰਗ, ਉਹਨਾਂ ਦੀ ਜਾਣਕਾਰੀ ਜਾਂ ਉਹਨਾਂ ਵੱਲੋਂ ਏਜੰਡਾ ਕਰਕੇ ਹੀ ਹੁੰਦਾ ਹੈ।
Okay sir.